ਇਹ ਅੱਜ ਇੱਕ ਸ਼ਾਹਕੋਟ ਪੁਲਿਸ ਐਸਐਚਓ ਯਾਦਵਿੰਦਰ ਸਿੰਘ ਕੋਲ ਇੱਕ ਇਨਫੋਰਮੇਸ਼ਨ ਆਈ ਸੀ ਕਿ ਇੱਥੇ ਕੁਝ ਬੰਦੇ ਜਿਹੜੇ ਨੇ ਸ਼ਾਹਕੋਟ ਦੇ ਵਿੱਚ ਨਸ਼ੇ ਦੀ ਡਿਲੀਵਰੀ ਦੇਣ ਆਏ ਨੇ।
ਜੀ। ਜੀ।
ਜੋ ਇਹਨਾਂ ਦੇ ਇਨਫੋਰਮੇਸ਼ਨ ਦੇ ਉੱਪਰ ਇਹਨਾਂ ਨੇ ਜਦੋਂ ਜਾ ਕੇ ਉੱਥੇ ਰੇਡ ਕੀਤੀ ਤੇ ਅੱਗੋਂ ਜਿਹੜੇ ਸਮਗਲਰ ਸੀਗੇ ਉਹਨਾਂ ਨੇ ਪੁਲਿਸ ਦੇ ਉੱਪਰ ਫਾਇਰ ਕਰਤਾ।
ਜੀ।
ਜੋ ਜਵਾਬੀ ਕਾਰਵਾਈ ਕਰਦੇ ਹੋਏ ਪੁਲਿਸ ਨੇ ਜਦੋਂ ਫਾਇਰ ਕੀਤਾ ਤਾਂ ਇੱਕ ਇੱਕ ਲੜਕੇ ਦੇ ਪੱਟ ਦੇ ਵਿੱਚ ਗੋਲੀ ਲੱਗੀ, ਜੋ ਵਿਕਾਸ ਏਲੀਅਸ ਵਿੱਕੀ ਮਲਸੀਆਂ ਦਾ ਹੀ ਰਹਿਣ ਵਾਲਾ ਸੀਗਾ ਔਰ ਉਸ ਦਾ ਇੱਕ ਸਾਥੀ ਅਰਸ਼ਦੀਪ ਸਿੰਘ ਜਿਹੜਾ ਉਹ ਵੀ ਮਲਸੀਆਂ ਦਾ ਰਹਿਣ ਵਾਲਾ ਸੀਗਾ।
ਜੀ। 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 ਜੀ।
ਇਹਨੂੰ ਦੋਨਾਂ ਨੂੰ ਅਰੈਸਟ ਕੀਤਾ ਗਿਆ।
ਜੀ।
ਇਹਨਾਂ ਦੇ ਕੋਲੋਂ ਇੱਕ ਪਿਸਟਲ ਬੱਤੀ ਬੋਰ, ਇੱਕ ਦੋ ਸੌ ਸੱਠ ਗ੍ਰਾਮ ਜਿਹੜੀ ਹੈ ਹੈਰੋਇਨ ਔਰ ਇੱਕੀ ਹਜ਼ਾਰ ਰੁਪਈਆ ਜਿਹੜਾ ਇਹਨਾਂ ਦਾ ਸੀਗਾ ਉਹ ਬਰਾਮਦ ਕੀਤਾ ਗਿਆ।
ਜੀ। ਜੀ। ਜੀ।
ਬਾਕੀ ਜਿਹੜੀ ਨੈਕਸਟ ਇਨਵੈਸਟੀਗੇਸ਼ਨ ਉਹ ਚੱਲ ਰਹੀ ਹੈ।
ਸਰ, ਇਹ ਕਿੱਥੋਂ ਲੈ ਕੇ ਆ ਰਹੇ ਸੀ ਨਸ਼ਾ ਤੇ ਇਹਨਾਂ ਨੇ ਕਿੱਥੇ ਦੇਣਾ ਸੀ?
ਸ਼ਾਹਕੋਟ 'ਚ ਦੇਣ ਆਏ ਸੀਗੇ, ਬਾਕੀ ਇਹਦੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਅਜੇ ਘੰਟਾ ਦੋ ਘੰਟੇ ਪਹਿਲਾਂ ਦੀ ਗੱਲ ਹੈ।
ਜੀ।
ਸੋ ਅਸੀਂ ਅਜੇ ਤਫਤੀਸ਼ ਕਰ ਰਹੇ ਹਾਂ।
ਸਰ,
ਫਿਲਹਾਲ ਜਿਹੜਾ ਫੱਟੜ ਹੈ ਉਹਨੂੰ ਇਲਾਜ ਕਰਾ ਰਹੇ ਹਾਂ ਹਸਪੀਟਲ ਭੇਜ।
ਕਿਸੇ ਗੈਂਗ ਨਾਲ ਵੀ ਇਹਨਾਂ ਦਾ ਕੋਈ ਹੈ?
ਹਾਂ, ਹੋ ਸਕਦਾ ਹੈ ਅਰਸ਼ਦੀਪ ਜਿਹੜਾ ਹੈਗਾ ਉੱਤੇ ਪਹਿਲਾਂ ਕੇਸ ਰਜਿਸਟਰਡ ਨੇ, ਬਾਕੀ ਅਸੀਂ ਵੈਰੀਫਾਈ ਕਰ ਰਹੇ ਹਾਂ।
ਜੀ। ਤੇ ਸਰ, ਦੱਸਿਆ ਜਾ ਸ਼ਾਹਕੋਟ ਦੇ ਵਿੱਚ ਇਹਨਾਂ ਨਸ਼ਾ ਦੇਣਾ ਸੀ ਜਾਂ ਹੋਰ ਕਿਤੇ ਦੇਣਾ ਸੀ ਇਹਨਾਂ ਨੇ ਸਪਲਾਈ ਕਿਹੜੀ?
ਹਾਂ, ਸ਼ਾਹਕੋਟ ਦੇ ਇਹ ਸਾਰਾ ਕੁਐਸਚਨਿੰਗ ਕਰ ਰਹੇ ਹਾਂ। ਫਿਲਹਾਲ ਸ਼ਾਹਕੋਟ ਦੇ ਵਿੱਚ ਹੀ ਇਹ ਜਿਹੜੇ ਆਏ ਸੀਗੇ, ਉੱਥੋਂ ਹੀ ਇਹਨਾਂ ਨੇ ਕੋਈ ਟੈਕਸੀ ਬੁੱਕ ਕਰਾਈ ਸੀ ਜਿੱਥੋਂ ਇਹਨਾਂ ਨੇ ਬਾਅਦ ਚ ਆਊਟ ਆਫ ਸਟੇਟ ਚਲੇ ਜਾਣਾ ਸੀਗਾ।
ਜੀ।
ਉਹ ਸਾਰੀ ਅਸੀਂ ਕੁਐਸਚਨਿੰਗ ਕਰ ਰਹੇ ਹਾਂ।
ਜੀ। ਤੇ ਸਰ, ਪਤਾ ਲੱਗਿਆ ਕਿੰਨੇ ਟੋਟਲ ਜਾਣੇ ਸੀ ਤੇ ਕਿੰਨੇ ਜਾਣੇ?
ਇਹ ਫਿਲਹਾਲ ਦੋ ਬੰਦੇ ਸੀਗੇ ਜਿਹੜੇ ਅਸੀਂ ਫੜੇ ਨੇ, ਬਾਕੀ ਇਹਨਾਂ ਤੋਂ ਪੁੱਛਗਿੱਛ ਕਰ ਰਹੇ ਹਾਂ ਵੀ ਹੋਰ ਵੀ ਇਹਨਾਂ ਨਾਲ ਕੋਈ ਸਾਥੀ ਸੀਗੇ ਕਿ ਨਹੀਂ ਸੀਗੇ।
ਜੀ।
ਇਹਨਾਂ ਦਾ ਮੇਨ ਜਿਹੜਾ ਹੈੱਡ ਸੀਗਾ ਉਹ ਕੌਣ ਹੈ, ਪਿੱਛੋਂ ਕਿੱਥੋਂ ਲੈ ਕੇ ਆਏ ਸੀਗੇ, ਕਦੋਂ ਤੋਂ ਇਹ ਕੰਮ ਕਰ ਰਹੇ ਆ, ਸਾਰੀ ਕੁਐਸਚਨਿੰਗ ਅਸੀਂ ਕਰ ਰਹੇ ਹਾਂ।
ਜੀ। ਜਾਨੀ ਨੁਕਸਾਨ ਤਾਂ ਨਹੀਂ ਹੋਇਆ ਸਰ ਮੁਲਾਜ਼ਮ ਬਾਕੀ ਮੁਲਾਜ਼ਮ?
ਨਹੀਂ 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 ਕਿਸੇ ਦਾ ਕੋਈ ਨੁਕਸਾਨ ਨਹੀਂ ਹੈ। ਜਿਹੜਾ ਸਮਗਲਰ ਸੀਗਾ ਉਹ ਫੱਟੜ ਹੋਇਆ, ਜਿਸ ਦੀ ਇਲਾਜ ਅਸੀਂ ਕਰਵਾ ਰਹੇ ਹਾਂ।
ਜੀ।